ਬਸਰਾ ਜਠੇਰੇ ਸਮਾਧ ਭੂਆ ਧੰਬੜੀ ਹੁਸ਼ਿਆਰਪੁਰ ਰੋਡ ਫਗਵਾੜਾ ਵਿਖੇ ਪ੍ਰਬੰਧਕ ਕਮੇਟੀ ਅਤੇ ਸਮੂਹ ਬਸਰਾ ਪਰਿਵਾਰਾਂ ਦੇ ਸਹਿਯੋਗ ਨਾਲ ਸਾਲਾਨਾ ਜੋੜ ਮੇਲਾ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦੇ ਭੋਗ ਪੈਣ ਉਪਰੰਤ ਪੰਥ ਪ੍ਰਸਿੱਧ ਕੀਰਤਨੀ ਜਥਿਆਂ ਵੱਲੋਂ ਇਲਾਹੀ ਬਾਣੀ ਦਾ ਕੀਰਤਨ ਕੀਤਾ ਗਿਆ। ਇਸ ਦੌਰਾਨ ਦੂਰੋਂ ਦੂਰੋਂ ਆਏ ਬਸਰਾ ਪਰਿਵਾਰਾਂ ਨੇ ਜਠੇਰਿਆਂ ਦੇ ਅਸਥਾਨ ਤੇ ਪਹੁੰਚ ਕੇ ਗੁਰਬਾਣੀ ਦਾ ਆਨੰਦ ਮਾਣਿਆ ਅਤੇ ਆਪਣੇ ਬੜੇ ਵਡੇਰਿਆਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਸਹਿਯੋਗੀਆਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ, ਉੱਥੇ ਹੀ ਪ੍ਰਬੰਧਕਾਂ ਨੇ ਦੱਸਿਆ ਕਿ ਇਸ ਅਸਥਾਨ ਤੇ ਹਰ ਸਾਲ ਇਹ ਸਾਲਾਨਾ ਜੋੜ ਮੇਲਾ ਸਮੂਹ ਬਸਰਾ ਪਰਿਵਾਰਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਦੂਰੋਂ ਦੂਰੋਂ ਆ ਕੇ ਨਤਮਸਤਕ ਹੁੰਦੀਆਂ ਨੇ। ਉਹਨਾਂ ਸਾਰੇ ਹੀ ਸਹਿਯੋਗੀਆਂ ਤੇ ਬਸਰਾ ਪਰਿਵਾਰਾਂ ਦਾ ਮੇਲੇ ਨੂੰ ਸਫਲ ਬਣਾਉਣ ਲਈ ਧੰਨਵਾਦ ਕੀਤਾ। ਸਮਾਗਮ ਦੇ ਅੰਤ ਵਿੱਚ ਪ੍ਰਬੰਧਕਾਂ ਨੇ ਜਠੇਰਿਆਂ ਦੇ ਅਸਥਾਨ ਤੇ ਆਉਣ ਜਾਣ ਵਾਲੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਸਮਾਗਮ ਮੌਕੇ ਸੰਗਤਾਂ ਵਿੱਚ ਗੁਰੂ ਜੀ ਦਾ ਲੰਗਰ ਅਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਅਟੁੱਟ ਵਰਤਾਈਆਂ ਗਈਆਂ।
ਸਮਾਧ ਭੂਆ ਧੰਬੜੀ ਬਸਰਾ ਫਗਵਾੜਾ ਜਠੇਰੇ ਸਾਲਾਨਾ ਜੋੜ ਮੇਲਾ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਾਇਆ ਗਿਆ ਹੈ, ਉਹਦੇ ਬਹੁਤ ਹੀ ਸੰਗਤਾਂ ਸਾਲਣੇ ਹੁੰਮ ਹੁਮਾ ਕੇ ਪਹੁੰਚੇ ਹਨ। ਅਸੀਂ ਸਾਰੀਆਂ ਸੰਗਤਾਂ ਦਾ, ਸਾਰੇ ਇਲਾਕਾ ਨਿਵਾਸੀਆਂ ਦਾ ਅਤੇ ਹੋਰ ਪਤਵੰਤੇ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਸਾਲਾਨਾ ਜੋੜ ਮੇਲੇ ਪਹੁੰਚ ਕੇ ਭੂਆ ਧੰਬੜੀ ਦਾ ਆਸ਼ੀਰਵਾਦ ਲਿਆ। ਸ- ਅ, ਸਭ ਤੋਂ ਬਾਅਦ ਸਾਡੇ ਪ੍ਰਧਾਨ ਸਾਹਿਬ ਤੇ ਸਾਡੇ ਸਾਰੇ ਜਿਹੜੇ ਹੋਰ ਮੈਂਬਰ ਨੇ, ਸਾਰਿਆਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣੇ ਦਿਲੋਂ ਤਨੋਂ ਮਨੋਂ ਧਨੋਂ ਸਾਰਾ ਸਹਿਯੋਗ ਕੀਤਾ ਅਤੇ ਸਾਲਾਨਾ ਜੋੜ ਮੇਲੇ ਨੂੰ ਹੋਰ ਵੀ ਪਿਛਲੇ ਵਾਰ ਨਾਲੋਂ ਹੋਰ ਵੀ ਵਧੀਆ ਉਪਰਾਲਾ ਕਰਕੇ ਸਮਾਨ ਪੂਰਕ ਬਣਾਇਆ।
ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ ਭੂਆ ਧੰਬੜੀ ਸਮਾਧ ਫਗਵਾੜਾ ਵਿਖੇ ਅੱਠ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਪ੍ਰੋਗਰਾਮ ਹੋਏ ਹਨ, ਤਾਂ ਸੁ- ਸੁੱਖ ਸ਼ਾਂਤੀ ਦੇ ਨਾਲ ਅਖੰਡ ਪਾਠ ਸਾਹਿਬ ਦੇ ਭੋਗ ਪਏ ਹਨ। ਹੁਣ ਸਾਲਾਨਾ ਜੋੜ ਮੇਲਾ ਚੱਲ ਰਿਹਾ ਹੈ। ਗੁਰੂ ਕਾ ਲੰਗਰ ਚੱਲੇਗਾ, ਚਾਹ ਪਾਣੀ ਦੇ ਲੰਗਰ ਚੱਲਦੇ ਹਨ। ਗੁਰੂ ਕਾ ਲੰਗਰ ਚੱਲੇਗਾ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸਭ ਹੁੰਮ ਹੁਮਾ ਕੇ ਪਹੁੰਚੋ ਤਾਂ ਲੰਗਰ ਛਕੋ, ਗੁਰੂ ਕਾ ਨਾਮ ਜਪੋ।
ਇਸ ਮੌਕੇ ਤੇ ਪਰਮਜੀਤ ਸਿੰਘ ਬਸਰਾ, ਗੁਰਚਰਨ ਸਿੰਘ ਬਸਰਾ, ਜਸਵਿੰਦਰ ਸਿੰਘ ਬਸਰਾ, ਮਨੋਹਰ ਸਿੰਘ ਬਸਰਾ, ਬਲਜਿੰਦਰ ਸਿੰਘ ਬਸਰਾ, ਸਿਮਰਨ ਸਿੰਘ ਬਸਰਾ, ਹਰਜੀਤ ਸਿੰਘ ਬਸਰਾ, ਗੁਰਵਿੰਦਰ ਸਿੰਘ ਬਸਰਾ, ਮਲਕੀਤ ਸਿੰਘ ਬਸਰਾ, ਮਨਿੰਦਰ ਸਿੰਘ ਬਸਰਾ, ਜਰਨੈਲ ਸਿੰਘ ਬਸਰਾ, ਪ੍ਰੀਤਮ ਸਿੰਘ ਬਸਰਾ, ਕੁਲਦੀਪ ਸਿੰਘ ਬਸਰਾ ਤੋਂ ਇਲਾਵਾ ਤੇਜਿੰਦਰ ਸਿੰਘ ਬਸਰਾ, ਅਮਨਦੀਪ ਕੌਰ ਬਸਰਾ, ਅਕਸ਼ਦੀਪ ਸਿੰਘ ਬਸਰਾ ਆਦਿ ਹਾਜ਼ਰ ਸਨ।
ਆਪ ਜੀ ਅਰਦਾਸ ਬੇਨਤੀ ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਜੀ, ਹਰ ਸਾਲ ਦੀ ਤਰ੍ਹਾਂ ਇਹ ਭੂਆ ਧੰਬੜੀ ਸਮਾਧ ਦੇ ਵਿੱਚ ਸਾਲਾਨਾ ਪ੍ਰੋਗਰਾਮ ਹੁੰਦਾ ਜੀ। ਬਸਰਾ ਪਰਿਵਾਰ ਸਾਰਾ ਰਲ ਮਿਲ ਕੇ ਪਿੰਡਾਂ ਸ਼ਹਿਰਾਂ ਦੇ ਅਸੀਂ ਇਕੱਠੇ ਹੋ ਕੇ ਸਾਰੇ ਸੇਵਾ ਕਰਦੇ ਹਾਂ। ਉਸੇ ਸੰਬੰਧ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਆਮ ਸੰਗਤ ਨੇ ਸ਼ਹਿਰ ਦੀ, ਪਿੰਡਾਂ ਦੀ ਨੇ ਸੁੱਖੇ ਹੁੰਦੇ ਆ।
ਜੋ ਕਿ ਇਹਦੇ ਲਈ ਅਸੀਂ ਬਹੁਤ ਸੋਹਣਾ ਭੂਆ ਤੰਬੜੀ ਸਮਾਧ ਤੋਂ ਅਲੱਗ ਹਾਲ ਬਣਾ ਕੇ ਉਹਦੇ ਵਿੱਚ ਪ੍ਰਬੰਧ ਕੀਤਾ ਆ ਗੁਰੂ ਮਹਾਰਾਜ ਦੇ ਅਖੰਡ ਪਾਠ ਸਾਹਿਬ ਕਰਾਉਣ ਦਾ। ਉਹਦੇ ਵਿੱਚ ਪਰਸੋਂ ਦੇ ਇੱਕ ਸ੍ਰੀ ਅਖੰਡ ਪਾਠ ਸਾਹਿਬ ਆਰੰਭੇ ਸੀ। ਮਹਾਨ ਸੰਗਤਾਂ ਨੇ ਇਕੱਠੀਆਂ ਹੋ ਕੇ ਰਲ ਮਿਲ ਕੇ ਸੇਵਾ ਕੀਤੀ। ਗੁਰੂ ਮਹਾਰਾਜ ਦੀ ਸ- ਹੁਕਮ ਦੇ ਨਾਲ ਮਹਾਨ ਅਨਵਿਲਦ ਜਿਹੜੇ ਆ ਭੋਗ ਪਏ ਆ। ਬੜੀ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਨੇ ਕੀਤੀ ਆ। ਚਾਹੁੰਦੇ ਅਸੀਂ ਸਾਰਾ ਸਾਲ ਇਸੇ ਤਰ੍ਹਾਂ ਮਹਾਰਾਜ ਕਿਰਪਾ ਕਰਕੇ ਰੱਖੇ, ਆਉਂਦੇ ਸਾਲ ਫਿਰ ਅਸੀਂ ਇਸੇ ਤਰ੍ਹਾਂ ਹੁੰਮ ਹੁਮਾ ਕੇ ਸਾਲਾਨਾ ਪ੍ਰੋਗਰਾਮ ਮਨਾਈਏ। ਇਹ ਗੁਰੂ ਮਹਾਰਾਜ ਦੇ ਸੱਚੇ ਪਾਤਸ਼ਾਹ ਦੇ ਇਸੇ ਤਰ੍ਹਾਂ ਅਖੰਡ ਪਾਠ ਸਾਹਿਬ ਕਰਾ ਕੇ ਗੁਰੂ ਮਹਾਰਾਜ ਦੇ ਘਰ ਦੀ ਸੇਵਾ ਲਈਏ।